ਮੈਂ ਤਾਂ ਪਤਾ ਵੀ ਲਗਾਉਂਗਾ ਔਰ ਉਹਨੂੰ ਹੌਸਲਾ ਵੀ ਦੇ ਕੇ ਆਉਂਗਾ ਕਿ ਕੋਈ ਨਾ ਜੇਲ੍ਹ ਚ ਘਬਰਾਇਦਾ ਨਹੀਂ ਹੁੰਦਾ ਹੀ ਛਾਰੇ ਤੇਰੇ ਨਾਲ ਆ ਤੂੰ ਤਗੜਾ ਹੋ ਕੇ ਜੇਲ੍ਹ ਦਾ ਸਮਾਂ ਕੱਟ ਲੈ ਉਹ ਤਾਂ ਹਲੇ ਦਿੱਲੀ ਤੇ ਫੜੇ ਗਏ ਆ ਪੰਜਾਬ ਦੇ ਵੀ ਫੜੇ ਜਾਣ ਔਰ ਮੈਂ ਪਹਿਲਾਂ ਕਹਿੰਦਾ ਸਭ ਫੜੇ ਜਾਣਗੇ ਦਿਖਣਾ ਚਾਹੀਦਾ ਮੇਰਾ ਵੀਰ ਜਿੰਨਾ ਬੰਦਿਆ ਨੇ ਦਿੱਲੀ ਘਪਲਾ ਕੀਤਾ ਔਰ ਜੋ ਪਾਲਿਸੀ ਬਣਾਈ ਗਈ ਸੀ ਉਹੀ ਪਾਲਿਸੀ ਪੰਜਾਬ 'ਚ ਬਣਾਈ ਗਈ ਆ ਉਹੀ ਮਾਰਜਿਨ 'ਚ ਇਨਕਰੀਜ਼ ਕੀਤੇ ਗਏ ਉਹੀ ਲੋਕ ਨੇ ਤੇ ਜੇ ਦਿੱਲੀ ਚ ਕਪੜਾ ਤੇ ਪੰਜਾਬ ਚ ਤਾਂ ਹੈਈ ਤੁਸੀਂ ਕਿਵੇਂ L1 77 ਤੋਂ ਘਟਾ ਕੇ 7 ਕਰਤੇ ਔਰ ਚਾਰ ਬੰਦੇ ਤਿੰਨ ਬੰਦੇ ਸਾਰਾ ਮੁਨਾਫਾ ਕਮਾ ਗਏ ਉਹ ਕੌਣ ਜਿਹੜੇ ਦਿੱਲੀ ਫੜ ਕੇ ਅੰਦਰ ਦਿੱਤੇ ਇਨਕੁਆਇਰੀ ਦਾ ਵਿਸ਼ਾ ਮਗਰ ਪੰਜਾਬ ਚ ਮੈਂ ਸਮਝਦਾ ਇਨਕੁਆਇਰੀ ਨਹੀਂ ਹੋ ਰਹੀ ਕਿਉਂਕਿ ਕਿਥੇ ਨਾ ਕਿਥੇ ਪੰਜਾਬ ਦੀ ਸਰਕਾਰ ਦਿੱਲੀ ਦੀ ਕੇਂਦਰ ਦੀ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੀ ਹੈ ਦੇਖੋ ਕੱਲ ਵੀ ਸ਼ਰਾਬ ਰਿਲੇਟਡ ਡੈਥਸ ਹੋਈਆਂ ਨੇ ਐਕਸਾਈਜ਼ ਮਿਨਿਸਟਰ ਦੇ ਹਲਕੇ 'ਚ ਹੋਈ ਆ ਔਰ ਇਹੀ ਕੇਜਰੀਵਾਲ ਸਾਹਿਬ ਔਰ ਐਕਸਾਈਜ਼ ਮਿਨਿਸਟਰ ਭਗਵੰਤ ਮਾਨ ਉਸ ਵੇਲੇ ਮੈਂ ਵੀਡੀਓਸ ਟਵੀਟ ਕੀਤੀਆਂ ਕਾਂਗਰਸ ਵੇਲੇ ਵੀ ਇਹੀ ਕੁਝ ਤਰਨ-ਤਾਰਨ 'ਚ ਹੋਇਆ ਸੀ ਇਹਨਾਂ ਨੇ ਸੀਬੀਆਈ ਇਨਕੁਆਇਰੀ ਮੰਗੀ ਸੀ ਔਰ ਵਜ਼ੀਰ ਦਾ ਅਸਤੀਫਾ ਮੰਗਿਆ ਸੀ ਫਿਰ ਅੱਜ ਕਿਉਂ ਨਹੀਂ ਸੀਬੀਆਈ ਇਨਕੁਆਇਰੀ ਅੱਜ ਅਸਤੀਫਾ ਕਿਉਂ ਨਹੀਂ ਹਰਪਾਲ ਚੀਮੇ ਦਾ ਸੋ ਇਹ ਸਾਰੀ ਗੱਲਾਂ ਕਿ ਇਹ ਫਸਦੇ ਨਜ਼ਰ ਆ ਰਿਹਾ ਮਗਰ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਕਿ ਕੇਂਦਰ ਦੀ ਸਰਕਾਰ ਭਗਵੰਤ ਮਾਨ ਪ੍ਰਤੀ ਸੌਫਟ 130 ਨਾਰਾਇਣ ਦੇਤਾ ਜੀ ਲੱਗਦਾ ਕਿ 130 ਹੈ ਹਾਂ ਬਿਲਕੁਲ ਕਾਮਯਾਬੀ ਮਿਲੂਗੀ ਜੀ ਭਗਵੰਤ ਮਾਨ ਜੀ ਨੂੰ 013 ਦਾ ਇਹ ਰਿਕਾਰਡ ਕਾਇਮ ਕਰਨਗੇ ਮੈਨੂੰ ਉਹਨਾਂ ਵੱਲੋਂ ਸ਼ੁਭ ਕਾਮਨਾਵਾਂ ਨੇ ਮੇਜੀਤਿਆ ਸਾਹਿਬ ਸਦਾ ਹੀ ਦੇਣਾ ਚਾਹੋ ਮੇਜੀਤਿਆ ਸਾਹਿਬ ਸ਼ਰਾਬ 10 ਕਿ ਮੈਂ ਤਾਂ ਪਤਾ ਵੀ ਲਗਾ ਜਾਊਗਾ ਔਰ ਉਹਨੂੰ ਹੌਸਲਾ ਵੀ ਦੇ ਕੇ ਆਉਂਗਾ ਕਿ ਕੋਈ ਨਾ ਜੇਲ੍ਹ ਚ ਘਬਰਾਈਦਾ ਨਹੀਂ ਹੁੰਦਾ ਹੀ ਛਾਰੇ ਤੇਰੇ ਨਾਲ ਆ ਤੂੰ ਤਗੜਾ ਹੋ ਕੇ ਜੇਲ੍ਹ ਦਾ ਸਮਾਂ ਕੱਟ ਲੈ ਬਾਕੀ ਦੇਖੋ ਜਿਹੜਾ ਬੰਦਾ ਵਾਅਦਾ ਕਰਦਾ ਸੀ ਕਿ ਲੋਕਪਾਲ ਬਣਾਵਾਂਗੇ ਨਹੀਂ ਬਣਾਈ ਅੱਜ ਸਭ ਤੋਂ ਵੱਡਾ ਮਾਫੀਆ ਸ਼ਰਾਬ ਦਾ ਔਰ ਰੇਤ ਮਾਫੀਆ ਖਨਨ ਮਾਫੀਆ ਚਲਾਉਣ ਵਾਲੇ ਲੋਕ ਜਿਦੇ ਨਾਲ ਆਮ ਆਦਮੀ ਪਾਰਟੀ ਦੀ ਫੰਡਿੰਗ ਹੁੰਦੀ ਸੀ ਉਹ ਤਾਂ ਹਲੇ ਦਿੱਲੀ ਦੇ ਫੜੇ ਗਏ ਆ ਪੰਜਾਬ ਦੇ ਵੀ ਫੜੇ ਜਾਣ ਔਰ ਮੈਂ ਪਹਿਲਾਂ ਕਹਿੰਦਾ ਸਭ ਫੜੇ ਜਾਣਗੇ ਹੁਣ ਹੌਲੀ ਹੌਲੀ ਕੰਮ ਚੱਲਿਆ ਹੁੰਦਾ ਉਧਰ ਨੂੰ ਕਿਉਂਕਿ एवरीवन 노ਜ਼ ਕਿ ਕੇਜਰੀਵਾਲ ਸਾਹਿਬ ਨੇ ਆਪਦੇ ਹਰ ਵਾਅਦੇ ਤੋਂ ਸਮ ਰਿਸੋਲਟ ਕੀਤਾ ਵੀਆਈਪੀ ਕਲਚਰ ਕਟਰ ਇਮਾਨਦਾਰੀ ਦੀ ਬਾਤ ਕਰਤੇ تھے ਜਿੰਨਾ ਘਪਲਾ हर स्कीम में हो रहा है चाहे शराब है चाहे रेत है चाहे और चीज़ें जिस दिन इंक्वायरी होगी, आपके सामने आ जाएगा यह चब्बेवाल साहब जो एक एम एल है कांग्रेस के उसकी इंक्वायरी इन्होंने कराई अब जब वो चले गया है आम आदमी पार्टी में तो पता नहीं कौन सा वॉशिंग पाउडर इस्तेमाल कर लिया कौन सी वॉशिंग मशीन में निकाल दिया कि अब ठीक हो गया और कंप्लेनेंट कौन था उसमें आम आदमी पार्टी का लीडर सो so, ये जो बातें थी ये चर्चा के विषय थी या नो बडीज अबाफ द लॉ जी एंड ये ठीक थी। है कि आज केजरीवाल साहब को अंदर दे दिया मेरे को तो लगता है सबसे बड़ी खुशी भगवंत मान को होगी अब तो भगवंत मान जी की कहते हैं डायरेक्ट रिपोर्टिंग बीजेपी हेडक्वाटर में होगी 10 ਲੱਖ ਲੀਟਰ ਸ਼ਰਾਬ ਜਿਹੜੀ ਹੈਗੀ ਆ ਉਹ ਤਸਕਰੀ ਹੋਈ ਪੰਜਾਬ ਤੋਂ ਉਹਨਾਂ ਨੇ ਚਿੱਠੀ ਲਿਖੀ ਹੈ ਕਿ ਪੰਜਾਬ ਸਰਕਾਰ ਤੇ ਉੱਤੇ ਪੰਜਾਬ ਤੇ ਕਾਬੂ ਪਾਇਆ ਜਾਵੇ ਕਿਉਂਕਿ 42% ਹਿੱਸਾ ਜਿਹੜੀ ਬਿਹਾਰ ਚ ਸ਼ਰਾਬ ਦੀ ਤਸਕਰੀ ਹੋਈ ਉਹ ਪੰਜਾਬ ਚ ਆ ਰਿਹਾ ਉਹ ਕਹਿੰਦੇ ਕਿ ਇਲੈਕਸ਼ਨ ਕਮਿਸ਼ਨ ਨੂੰ ਇਹ ਇੱਕ ਇੰਡੀਪੈਂਡੈਂਟ ਇੰਸਟੀਟਿਊਸ਼ਨ ਇਲੈਕਸ਼ਨ ਕਮਿਸ਼ਨ ਦੀ ਇੱਕ ਫਾਈਂਡਿੰਗ ਹੈ ਇੱਕ ਰਿਪੋਰਟ ਬਣੀ ਆ ਹੁਣ ਇੱਥੇ ਐਕਸਾਈਜ਼ ਦਾ ਵਿਭਾਗ ਕੌਣ ਚਲਾ ਰਿਹਾ ਹੈ ਫਿਗਰ ਹੈਡ ਹਰਪਾਲ ਚੀਮਾ ਅਸਲ ਇਸ ਕਾਰੋਬਾਰ ਨੂੰ ਚਲਾਉਣ ਵਾਲਾ ਭਗਵੰਤ ਮਾਨ ਔਰ ਦੂਜੇ ਜਿਹੜੇ ਉਹਦੇ ਨਾਲ ਚਲਾਉਂਦੇ ਆ ਉਹ ਸ਼ਿਸ਼ੋਧੀਆਂ ਅਰਵਿੰਦ ਕੇਜਰੀਆ ਕਿਉਂਕਿ ਬੰਦੇ ਮੈਂ ਫੇਰ ਤੁਹਾਨੂੰ ਦੱਸਾਂ ਦਿੱਲੀ ਵਾਲੇ ਤੇ ਜੇ ਦਿੱਲੀ ਵਾਲੇ ਫੜ ਲਏ ਇੱਥੋਂ ਸ਼ਰਾਬ ਉੱਥੇ ਜਾ ਰਹੀ ਹੈ ਆਈ ਐਮ ਐਫ ਐਲ ਇੰਡੀਅਨ ਮੇਡ ਫੋਰਨ ਲਿਕਰ ਦੀ ਸੇਲ ਪਿਛਲੇ 10ਾਂ 20 ਸਾਲਾਂ ਚ ਇੰਨੀ ਨਹੀਂ ਵਧੀ ਜਿੰਨੀ ਆ 2 ਸਾਲਾਂ ਚ ਵਧ ਗਈ ਹੁਣ ਇਹਦਾ ਇਹ ਮਤਲਬ ਥੋੜੀ ਕੀ ਭਗਵੰਤ ਮਾਨ ਵੱਧ ਪੀਣ ਲੱਗ ਗਿਆ ਕੱਲੀ ਮੇਰਾ ਇਹਦਾ ਮਤਲਬ ਇਹ ਵੀ ਹੈ ਕਿ ਆਪ ਵੀ ਪੀ ਜਾਂਦਾ ਤੇ ਹੋਰ ਵੀ ਪਲਾਈ ਜਾਂਦਾ ਲੋਕਾਂ ਨੂੰ ਤੇ ਥੱਲੇ ਲਿਖ ਦਿੰਦੇ ਲਿਕਰ ਇੰਜਰੀਜ਼ ਟੂ ਹੈਲਥ ਇਹ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਇਹ ਬਿਹਾਰ ਚ ਵੀ ਭਗਵੰਤ ਮਾਨ ਮਾਰਕਾ ਬਿਗ ਰਿਆ ਮੈਂ ਤਾਂ ਬਿਹਾਰ ਦੇ ਭਾਈਚਾਰੇ ਨੂੰ ਬੇਨਤੀ ਕਰੂੰਗਾ ਕਿ ਭਾਈ ਬਚ ਕੇ ਪੀਓ ਇੱਥੇ ਅੱਗੇ ਅੱਠ ਚੜ ਗਏ ਆ ਉੱਥੇ ਨਾ ਚੜਾ ਦਿਓ ਕਿਸੇ ਨੂੰ ਠੀਕ ਹੈ ਠੀਕ ਹੈ ਥੈਂਕ ਯੂ ਥੈਂਕ ਯੂ